ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਔਰ ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, BRANDED ਆਰਟੀਕਲ ਦਊਂਗਾ ਤੁਹਾਨੂੰ। ਸਾਧਨਾ ਬ੍ਰਾਂਡ ਦਾ ਪੀਸ ਹੈ ਜੀ, ਜਾਮ ਕਾਟਨ ਕੱਪੜਾ, ਪਿਓਰ ਕਾਟਨ, ਡਿਜੀਟਲ ਪ੍ਰਿੰਟਿੰਗ ਹੈ ਜੀ। ਐਦਾਂ ਦੇ ਸੂਟ ਤੁਹਾਨੂੰ ਕੋਈ ਵੀ ਨਹੀਂ ਦਊਗਾ। ਆ ਲਓ ਜੀ, ਨਾਲ ਕਾਟਨ ਦੀ ਮਿਲੂਗੀ ਬਾਟਮ ਤੇ ਨਾਲ ਮਸਲੀਨ ਕਾਟਨ ਦਾ ਮਿਲੂਗਾ ਜੀ ਦੁਪੱਟਾ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, 2.5 ਮੀਟਰ ਸ਼ਰਟ ਰਹੂਗੀ, ਤਕਰੀਬਨ 3 ਮੀਟਰ ਦੇ ਨੇੜੇ ਤੇੜੇ ਤੁਹਾਨੂੰ ਮਿਲੂਗੀ ਬਾਟਮ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ ਸੂਟ। ਬ੍ਰਾਂਡ ਚੈੱਕ ਕਰ ਲਓ ਨਾਲ ਜੀ, ਸਾਧਨਾ ਬ੍ਰਾਂਡ ਦੇ ਪੀਸ ਨੇ। ਰੇਟ ਰਹੂਗਾ ਸਿਰਫ 1095 ਰੁਪਏ ਜੀ। 1395 ਵਾਲੇ ਸੂਟ ਨੇ ਜੀ, ਸਿਰਫ 1095। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਨਾ, ਬਸ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਚੈੱਕ ਕਰ ਲਓ ਕਿੱਡੇ ਸ਼ਾਨਦਾਰ ਨੇ, ਖੂਬਸੂਰਤ ਪੀਸ ਹੈ। ਆਫਟਰ ਸਟਿਚਿੰਗ ਵੀ ਤੁਹਾਨੂੰ ਮੈਂ ਦਿਖਾਊਂਗਾ, ਨਾਲ ਸਨੈਪ ਨਾਲ ਆਉਣਗੇ। BRANDED ਪੀਸ ਦਊਂਗਾ ਜੀ ਸਾਰੇ ਦੇ ਸਾਰੇ। ਕੋਈ ਸੂਟ 1395 ਤੋਂ ਅੱਜ ਦਾ ਘੱਟ ਨਹੀਂ ਹੈਗਾ ਜੀ, ਸਿਰਫ 1095 ਰੁਪਏ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਖੂਬਸੂਰਤ ਪੀਸ ਹੈ, ਬਲੈਕ ਕਲਰ ਦਾ ਪੀਸ ਹੈ। ਆ ਲਓ ਜੀ, ਸਿਉਣ ਤੋਂ ਬਾਅਦ ਦੇਖੋ ਇਸ ਤਰ੍ਹਾਂ ਬਣੂਗਾ ਸੂਟ ਜੀ, ਖੂਬਸੂਰਤ ਪੀਸ। ਬਸ ਲੇਟ ਨਹੀਂ ਕਰਨਾ, ਜਿਹੜਾ ਬੰਦਾ ਸਕਰੀਨਸ਼ਾਟ ਜਲਦੀ ਭੇਜ ਦੂਗਾ ਉਹਨੂੰ ਸੂਟ ਮਿਲ ਜੂਗਾ ਜੀ। ਸਾਰੇ BRANDED ਸੂਟ ਨੇ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ, ਰੈਡਿਸ਼ ਮੈਰੂਨ ਜਿਹਾ ਕਲਰ ਆ, ਡਿਜੀਟਲ ਪ੍ਰਿੰਟਿੰਗ ਹੈ, ਇੰਗਲਿਸ਼ ਪ੍ਰਿੰਟਿੰਗ, ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ, ਬੈਕ ਫਰੰਟ ਅਲੱਗ ਪ੍ਰਿੰਟਿੰਗ ਮਿਲੂਗੀ, ਨੈਕ ਦੇ ਉੱਪਰ ਨਾਲ ਨਾਲ ਘੇਰੇ ਦੇ ਉੱਪਰ ਐਮਬ੍ਰੋਇਡਰੀ ਮਿਲੂਗੀ ਜੀ। ਆਹ ਲਓ ਜੀ, ਮਿਲੂਗੀ ਤੁਹਾਨੂੰ ਨਾਲ ਬਾਟਮ ਤੇ ਆਹ ਲਓ ਜੀ ਇਹਦਾ ਦੁਪੱਟਾ। ਦੁਪੱਟੇ ਦੇਖੋ ਕਿੱਡੇ ਸ਼ਾਨਦਾਰ ਮਲਟੀ ਸ਼ੇਡ ਪ੍ਰਿੰਟਿੰਗ ਹੈ। ਇਹ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਵੀ ਚੀਜ਼ ਮੈਂ ਵੇਚਦਾ, ਮੈਂ BRANDED ਵੇਚਦਾ, ਹਲਕੇ ਪੀਸ ਨਹੀਂ ਵੇਚਦਾ ਜੀ। ਖੂਬਸੂਰਤ ਪੀਸ ਹੈ ਜੀ, ਚੈੱਕ ਕਰੋ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਰੇਂਜ ਰਹੂਗੀ ਸਿਰਫ ਔਰ ਸਿਰਫ 1095 ਰੁਪਏ ਜੀ। ਆ ਚੈੱਕ ਕਰੋ ਜੀ, ਖੂਬਸੂਰਤ ਪੀਸ ਨੇ, ਕੀ ਬਾਤ ਹੈ। ਪਰਪਲ ਜਿਹਾ ਕਲਰ ਆ ਗਿਆ ਜੀ, ਕਲਰ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਜਿਹੜੇ ਵੀ ਪੀਸ ਦਊਂਗਾ ਨਾ BRANDED ਦਊਂਗਾ, ਡਿਜੀਟਲ ਪ੍ਰਿੰਟਿੰਗ ਹੈ ਜੀ। ਇਸ ਰੇਟ ਦੇ ਵਿੱਚ ਤੁਹਾਨੂੰ ਇਹਦੇ ਨਾਲ ਦੇ ਸੂਟ ਤੁਹਾਨੂੰ ਕੋਈ ਵੀ ਨਹੀਂ ਦਊਗਾ, ਇਹ ਮੇਰੀ ਗਾਰੰਟੀ ਹੈ, ਦਿਖਾਊਗਾ ਵੀ ਨਹੀਂ ਆਨਲਾਈਨ ਵੀਡੀਓ ਦੇ ਵਿੱਚ। 1395 ਵਾਲੇ ਸੂਟ ਨੇ ਜੀ ਤਕਰੀਬਨ ਅੱਜ ਸਾਰੇ ਹੀ, ਸਿਰਫ 1095 ਰੁਪਏ ਸੇਲ ਲਾਤੀ ਹੁਣ ਆਪਾਂ ਨੇ ਵੀ। ਆ ਲਓ ਚੱਕੋ ਪੀਸ ਚੈੱਕ ਕਰੋ ਜਰਾ ਦੁਪੱਟਾ। ਆ ਲਓ ਜੀ, ਆਫਟਰ ਸਟਿਚਿੰਗ ਖੂਬਸੂਰਤ ਪੀਸ ਨੇ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਹਿੰਦੀ ਦੀ ਟੋਨ ਦੇ ਉੱਪਰ ਪੀਸ ਹੈ, ਖੂਬਸੂਰਤ ਪੀਸ ਹੈ। ਐਮਬ੍ਰੋਇਡਰੀ ਚੈੱਕ ਕਰ ਲਓ, ਖੂਬਸੂਰਤ ਐਮਬ੍ਰੋਇਡਰੀ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ। ਔਰ ਨਾਲ ਪਲੇਨ ਮਿਲੂਗੀ ਜੀ ਬਾਟਮ, ਬਾਹਾਂ ਦੇ ਅਲੱਗ ਪ੍ਰਿੰਟਿੰਗ ਹੈ, ਆ ਲਓ ਦੁਪੱਟਾ, ਦੁਪੱਟਾ ਚੈੱਕ ਕਰੋ, ਕਿੱਡਾ ਸ਼ਾਨਦਾਰ ਦੁਪੱਟਾ, ਸਿਰਫ 1095 ਰੁਪਏ ਜੀ। ਸਾਧਨਾ ਬ੍ਰਾਂਡ ਦੇ ਪੀਸ ਨੇ, ਕੋਈ ਦੂਜਾ ਪੀਸ ਨਹੀਂ ਦਊਂਗਾ। ਅੱਜ ਸਾਰੀ ਵੀਡੀਓ BRANDED ਸੂਟਾਂ ਦੀ ਵੀਡੀਓ ਰਹੂਗੀ। ਆ ਲਓ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ ਜਰਾ, ਖੂਬਸੂਰਤ ਪੀਸ ਆ ਗਿਆ ਜੀ। ਆ ਲਓ, ਤਬਾਹੀ ਡਿਜ਼ਾਈਨ ਹੈ ਜੀ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ ਤਾਂ, ਖੂਬਸੂਰਤ ਪ੍ਰਿੰਟਿੰਗ ਹੈ ਜੀ। ਆ ਸਾਰੀ ਕਢਾਈ ਕੀਤੀ ਹੋਈ ਹੈ ਜੀ ਉੱਪਰ ਪੂਰੀ ਦੀ ਪੂਰੀ ਨਾਲ। ਆ ਦੇਖੋ, ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ, ਬਲੈਕ ਕਲਰ ਦਾ ਪੀਸ ਹੈ। ਆ ਲਓ ਜੀ ਬਾਟਮ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਮਸਲੀਨ ਕਾਟਨ ਦਾ ਮਿਲੂਗਾ ਜੀ ਦੁਪੱਟਾ। ਸਭ 1395, 1295, 1395, ਸਿਰਫ 1095 ਜੀ। ਪੀਸ ਚੈੱਕ ਕਰੋ ਦੁਪੱਟਾ, ਖੂਬਸੂਰਤ ਦੁਪੱਟਾ, ਪ੍ਰਿੰਟਿੰਗ ਬਹੁਤ ਵਧੀਆ, ਸਟਾਈਲਿਸ਼ ਪ੍ਰਿੰਟਿੰਗ ਹੈ। ਆ ਲਓ ਜੀ, PRM brand ਦਾ ਪੀਸ ਹੈ ਜੀ, ਬ੍ਰਾਂਡ ਚੈੱਕ ਕਰ ਲਓ ਨਾਲ, ਖੂਬਸੂਰਤ ਪੀਸ, ਕੀ ਬਾਤ ਹੈ। ਪੀਸ ਚੈੱਕ ਕਰੋ ਜਰਾ, ਬਰਾਊਨ ਕਲਰ ਦਾ ਪੀਸ ਹੈ ਜੀ, ਨਾਲ ਨੈਕ ਦੇ ਉੱਪਰ ਕਢਾਈ ਚੈੱਕ ਕਰਾ ਦਿਓ ਜਰਾ। ਖੂਬਸੂਰਤ ਪੀਸ, ਜਿਹੜਾ ਫਲਾਵਰ ਬਣਿਆ ਹੋਇਆ ਖੂਬਸੂਰਤ ਆ। ਦੇਖੋ ਜੀ, ਘੇਰੇ ਦੇ ਉੱਪਰ ਵੀ ਜਿਹੜਾ ਫਲਾਵਰ ਬਣਿਆ, ਉਹਦੇ ਤੇ ਵੀ ਨਾਲ ਤੁਹਾਨੂੰ ਮਿਲੂਗੀ ਜੀ ਕਢਾਈ। ਪਲੇਨ ਮਿਲੂਗੀ ਜੀ ਬਾਟਮ ਤੇ ਨਾਲ ਮਿਲੂਗਾ ਜੀ ਬਹੁਤ ਵਧੀਆ ਮਸਲੀਨ ਕਾਟਨ ਦਾ ਪੂਰਾ ਲੰਬਾ ਚੌੜਾ ਦੁਪੱਟਾ। ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਪੂਰੀ ਲੈਂਥ ਦੇ ਸੂਟ ਨੇ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਆ ਲਓ ਜੀ, ਬ੍ਰਾਂਡ ਚੈੱਕ ਕਰ ਲਓ, PRM brand ਦਾ ਪੀਸ ਹੈ। ਤੁਹਾਨੂੰ ਪਤਾ ਹੀ ਹੈ, ਮੈਂ ਸਾਰੇ ਪੀਸ ਮੈਂ BRANDED ਹੀ ਵੇਚਦਾ, ਦੂਸਰੇ ਪੀਸ ਮੈਂ ਕੋਈ ਨਹੀਂ ਵੇਚਦਾ ਜੀ। ਖੂਬਸੂਰਤ ਪੀਸ ਹੈ। ਆ ਲਓ ਜੀ, ਪਰਪਲ ਕਲਰ ਆ ਗਿਆ। ਪੀਸ ਚੈੱਕ ਕਰੋ ਜਰਾ, ਕਲਰ ਦੇਖੋ ਕਿੱਡਾ ਸ਼ਾਨਦਾਰ ਔਰ ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ। ਆ ਲਓ ਜੀ ਬਾਟਮ, ਗਰਮੀਆਂ ਦੇ ਤੋਹਫੇ ਦੇ ਰਹੇ ਆ ਜੀ ਤੁਹਾਨੂੰ। ਆ ਲਓ, ਔਰ ਜਿੰਨੇ ਵੀ ਪੀਸ ਨੇ ਸਾਰੇ BRANDED ਦਊਂਗਾ, ਕੋਈ ਅਨਬ੍ਰਾਂਡਡ ਪੀਸ ਨਹੀਂ ਹੋਊਗਾ। ਖੂਬਸੂਰਤ ਪੀਸ ਹੈ ਜੀ, ਕੀ ਬਾਤ ਹੈ। ਆ ਲਓ ਜੀ, ਬੋਟਲ ਗ੍ਰੀਨ ਸ਼ੇਡ ਆ ਗਿਆ ਜੀ, ਮਹਿੰਦੀ ਟੋਨ ਦੇ ਉੱਪਰ ਹੈ। ਸਿਰਫ 1095 ਰੁਪਏ ਜੀ। Courier all over India free, ਕੋਈ ਐਕਸਟਰਾ ਚਾਰਜ ਨਹੀਂ। ਐਮਬ੍ਰੋਇਡਰੀ ਚੈੱਕ ਕਰੋ, ਇੰਗਲਿਸ਼ ਪ੍ਰਿੰਟਿੰਗ ਹੈ ਸਾਰੀ। PRM brand ਦਾ ਪੀਸ ਹੈ, ਪਿਓਰ ਜਾਮ ਕਾਟਨ, ਗੀਜ਼ਾ ਕਾਟਨ ਜਿਹਨੂੰ ਕਹਿੰਦੇ ਨੇ। ਆ ਲਓ ਜੀ, ਕਾਟਨ ਦੀ ਮਿਲੂਗੀ ਬਾਟਮ ਤੇ ਆ ਲਓ ਦੁਪੱਟਾ, ਸਿਰਫ 1095 ਰੁਪਏ ਜੀ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ ਸੂਟ। ਖੂਬਸੂਰਤ ਪੀਸ ਹੈ, ਬ੍ਰਾਂਡ ਚੈੱਕ ਕਰ ਲਓ, PRM brand ਦਾ ਪੀਸ ਹੈ, ਖੂਬਸੂਰਤ ਪੀਸ। ਪਰਪਲ ਕਲਰ ਆ ਗਿਆ ਜੀ।
ਕਿਆ ਬਾਤ ਹੈ, ਕਲਰ ਚੈੱਕ ਕਰੋ। ਆਹ ਸਾਰੀ ਨਾਲ ਉੱਪਰ ਐਮਬ੍ਰੋਇਡਰੀ ਹੈ ਜੀ ਪੂਰੀ ਦੀ ਪੂਰੀ, ਦੋਨੇ ਫਲਾਵਰ ਦੇ ਉੱਪਰ ਹਾਈਲਾਈਟ ਕੀਤਾ ਹੋਇਆ ਐਮਬ੍ਰੋਇਡਰੀ ਹੈ। ਔਰ ਨਾਲ ਆ ਲਓ ਜੀ ਬਾਟਮ, ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਸਿਰਫ 1095 ਰੁਪਏ ਜੀ। Courier all over India free, ਕੋਈ ਐਕਸਟਰਾ ਚਾਰਜੇਸ ਨਹੀਂ। ਔਰ ਕੈਟਲੌਗ ਵਾਲੇ ਸਾਰੇ BRANDED ਸੂਟ ਨੇ, ਰੇਟ ਜਿੱਥੇ ਮਰਜ਼ੀ ਟਰਾਈ ਕਰ ਸਕਦੇ ਹੋ ਤੁਸੀਂ। ਆ ਲਓ, ਪੀਸ ਚੈੱਕ ਕਰੋ। ਆ ਲਓ ਜੀ, ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਬਹੁਤ ਪਿਆਰਾ ਪੀਸ। ਘੇਰੇ ਤੇ ਲੈਸ ਵਰਕ ਦਾ ਵੀ ਕੰਮ ਕੀਤਾ ਹੋਇਆ, ਕਢਾਈ ਵੀ ਆ। ਆ ਲਓ ਜੀ ਬਾਟਮ ਤੇ ਆ ਲਓ ਜੀ ਦੁਪੱਟਾ ਇਹਦਾ, ਮਸਲੀਨ ਕਾਟਨ ਦਾ ਦੁਪੱਟਾ। ਰੇਂਜ ਰਹੂਗੀ ਸਿਰਫ 1095 ਜੀ। ਕੋਰੀਅਰ ਦਾ ਤੁਹਾਡਾ ਕੋਈ ਪੈਸਾ ਨਹੀਂ ਜੀ। 70 70, 80 80 ਰੁਪਏ ਕੋਰੀਅਰ ਤੇ ਲੈ ਲੈਂਦੇ ਨੇ, ਆਪਾਂ ਕੋਰੀਅਰ ਦੇ ਪੈਸੇ ਵੀ ਨਹੀਂ ਲੈਣੇ ਤੁਹਾਡੇ ਕੋਲੋਂ। ਚੈੱਕ ਕਰੋ ਜਰਾ, ਨੈਕਸਟ ਆਈਟਮ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਚੈੱਕ ਕਰੋ ਜੀ, ਸ਼ਿਮਰ ਕਾਟਨ ਦਾ ਪੀਸ ਹੈ ਜੀ, ਸਿੰਗਲ ਪੀਸ, ਮਹਿੰਗਾ ਪੀਸ ਹੈ ਜੀ। ਘੇਰੇ ਦੇ ਉੱਪਰ ਕਢਾਈ ਚੈੱਕ ਕਰੋ ਜਰਾ, ਸ਼ਿਮਰ ਕਾਟਨ ਹੈ ਜੀ, ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ। ਆ ਲਓ ਜੀ ਬਾਟਮ, ਰਿਓਨ ਦੀ ਬਾਟਮ ਹੈ। ਮਹਿੰਗੇ ਪੀਸ ਨੇ, 1095 ਰੁਪਏ ਜੀ ਸਿੰਗਲ ਪੀਸ। ਜਿਹੜਾ ਸੂਟ ਲਊਗਾ ਲਾਟਰੀ ਨਿਕਲੂਗੀ ਉਹਦੀ ਅੱਜ ਦੀ। ਦੇਖੋ ਜੀ, ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਆ ਲਓ ਜੀ, BLM brand ਦਾ ਪੀਸ ਹੈਗਾ, ਐਮਬ੍ਰੋਇਡਰੀ ਵਾਲਾ ਪੀਸ ਹੈ ਜੀ। ਬ੍ਰਾਂਡ ਚੈੱਕ ਕਰ ਲਓ ਨਾਲ, ਇਹ ਵੀ ਸਿੰਗਲ ਪੀਸ ਹੈ ਜੀ। ਇਹ ਵੀ ਅੱਜ ਤੁਹਾਨੂੰ ਮਿਲੂਗਾ ਜੀ 1095 ਰੁਪਏ। ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ, ਮਿਰਰ ਦਾ ਕੰਮ, ਆਰੀ ਦਾ ਕੰਮ ਕੀਤਾ ਹੋਇਆ ਨਾਲ ਹੈ ਜੀ। ਬਰਾਊਨ ਜਿਹੇ ਕਲਰ ਦਾ ਪੀਸ ਹੈ। ਆ ਲਓ, ਖੂਬਸੂਰਤ ਪੀਸ ਜੀ, ਬਾਟਮ ਪਲੇਨ ਤੇ ਆ ਲਓ ਜੀ ਇਹਦਾ ਦੁਪੱਟਾ, ਔਰ ਦੁਪੱਟਾ ਵੀ ਪਿਓਰ ਦਾ ਮਿਲੂਗਾ ਜੀ ਦੁਪੱਟਾ, ਸਿਰਫ 1095 ਜੀ। ਆ ਲਓ ਜੀ, ਮੁਮਤਾਜ ਆਰਟ ਦਾ ਪੀਸ ਆ ਗਿਆ ਜੀ, ਪਿਓਰ ਬਲੈਕ ਕਲਰ ਆ ਗਿਆ, ਜਾਮ ਕਾਟਨ ਕੱਪੜਾ ਰਹੂਗਾ। ਪੀਸ ਚੈੱਕ ਕਰੋ ਜਰਾ, ਇਹ ਵੀ ਤੁਹਾਨੂੰ 1095 'ਚ ਮਿਲੂਗਾ ਜੀ ਅੱਜ। ਆ ਨਾਲ ਸਾਰੀ ਕਢਾਈ ਕੀਤੀ ਹੈ ਜੀ, ਉੱਪਰ ਆ ਦੇਖੋ ਪੂਰਾ ਵਰਕ ਕੀਤਾ ਹੋਇਆ ਨਾਲ, ਆ ਵੀ ਸਾਰਾ ਵਰਕ ਇਹਦੇ ਉੱਪਰ ਦੇਖੋ ਐਮਬ੍ਰੋਇਡਰੀ ਕੀਤੀ ਹੋਈ ਆ। ਔਰ ਆ ਲਓ ਜੀ ਨਾਲ ਇਹਦੇ ਦੁਪੱਟਾ, ਮੁਮਤਾਜ ਆਰਟ ਦਾ ਪੀਸ ਹੈ, BRANDED ਪੀਸ ਹੈ ਜੀ, ਸਿਰਫ 1095 ਰੁਪਏ ਜੀ। Courier all over India free, ਕੋਈ ਐਕਸਟਰਾ ਚਾਰਜ ਨਹੀਂ। ਦੁਪੱਟਾ ਚੈੱਕ ਕਰੋ ਜੀ, ਖੂਬਸੂਰਤ, ਨਾਲ ਫੋਇਲ ਪ੍ਰਿੰਟਿੰਗ ਵੀ ਕੀਤੀ ਹੋਈ ਹੈ ਜੀ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ ਜੀ, ਖੂਬਸੂਰਤ ਪੀਸ ਹੈ। ਆ ਲਓ ਜੀ, ਪੀਸ ਬਚਦੇ ਆ ਦੋ, 1495 ਵਾਲੇ ਪੀਸ ਨੇ ਜੀ ਇਹ, ਪਿਓਰ ਜਾਮ ਕਾਟਨ ਕੱਪੜਾ ਰਹੂਗਾ ਜੀ। ਆ ਲਓ 1395 ਜੀ, ਆ ਪੀਸ ਚੈੱਕ ਕਰੋ ਜਰਾ, 1395 ਵਾਲਾ ਪੀਸ ਹੈ, ਘੇਰੇ ਦੇ ਉੱਪਰ ਪੂਰੀ ਕਢਾਈ ਕੀਤੀ ਹੋਈ ਹੈ ਜੀ। ਟੈਗ ਵੀ ਦਿਖਾ ਦਿਓ ਨਾਲ ਜੀ, 1395 ਰੁਪਏ। ਆ ਲਓ, ਸਾਰੇ 1095 ਜੀ, ਜਿਹੜਾ ਮਰਜ਼ੀ ਸੂਟ ਲੈ ਲਓ ਅੱਜ ਦੀ ਵੀਡੀਓ ਦਾ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਸਿਰਫ 1095 ਜੀ। ਇਹਦੇ ਚ ਕਲਰ ਤੁਹਾਨੂੰ ਸਿਰਫ ਦੋ ਹੀ ਮਿਲਣਗੇ ਜੀ। ਆ ਲਓ, ਇਹਦਾ ਮਾਲ ਆਉਂਦੇ ਪਿੱਛੋਂ ਆ ਜੀ, ਪਹਿਲਾਂ ਵਿਕ ਜਾਂਦੇ ਨੇ। ਖੂਬਸੂਰਤ ਪੀਸ ਆ। ਆ ਲਓ, ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ, ਬਹੁਤ ਖੂਬਸੂਰਤ ਪੀਸ ਜੀ। ਆ ਲਓ ਜੀ ਬਾਟਮ ਤੇ ਆ ਨਾਲ ਇਹਦੇ ਦੁਪੱਟਾ ਜੀ, ਖੂਬਸੂਰਤ ਦੁਪੱਟਾ, ਕਿਆ ਬਾਤ ਹੈ। ਸਿਰਫ 1095 ਰੁਪਏ ਜੀ। BRANDED ਆਰਟੀਕਲ ਸਾਰੇ ਦੇ ਸਾਰੇ, ਕੋਈ ਦੂਸਰਾ ਪੀਸ ਨਹੀਂ ਦਊਂਗਾ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ, ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਲਓ ਜੀ, ਪੀਸ ਚੈੱਕ ਕਰੋ ਜਰਾ ਕੁ। ਪੀਸ ਦੇਖੋ ਕਿੱਡੇ ਸ਼ਾਨਦਾਰ ਪੀਸ ਦੇ ਰਹੇ ਤੁਹਾਨੂੰ ਸਾਰੇ ਦੇ ਸਾਰੇ ਅੱਜ। ਆ ਲਓ, ਗ੍ਰੇ ਕਲਰ ਦਾ ਪੀਸ ਹੈ ਜੀ, ਪਿਓਰ ਕਾਟਨ ਹੈ ਜੀ ਇਹ। ਘੇਰੇ ਦੇ ਉੱਪਰ ਦੇਖੋ ਤੁਹਾਨੂੰ ਵਰਕ ਮਿਲੂਗੀ, ਨੈਕ ਦੇ ਉੱਪਰ ਮਿਰਰ ਦਾ ਕੰਮ ਮਿਲੂਗਾ ਜੀ। ਘੇਰੇ ਤੇ ਵਰਕ ਦੇਖੋ ਕਿੱਡਾ ਸ਼ਾਨਦਾਰ ਕੀਤਾ ਹੋਇਆ। ਆ ਲਓ ਜੀ ਬਾਟਮ ਤੇ ਆ ਨਾਲ ਮਿਲੂਗਾ ਜੀ ਦੁਪੱਟਾ। ਸਿਰਫ 1095 ਰੁਪਏ ਜੀ, ਗ੍ਰੇ ਕਲਰ ਦਾ ਪੀਸ ਹੈ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ, ਔਰ ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ। ਆ ਲਓ, ਇਹ ਵੀ PRM brand ਦੇ ਪੀਸ ਨੇ ਜੀ। ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ, ਖੂਬਸੂਰਤ ਪੀਸ ਹੈ। ਆ ਲਓ, ਪੀਸ ਚੈੱਕ ਕਰੋ, ਕਿੱਡੇ ਸ਼ਾਨਦਾਰ ਪੀਸ ਨੇ ਜੀ। ਇਹਨਾਂ ਸੂਟਾਂ ਦੀ ਕੋਈ ਨਹੀਂ ਸੇਲ ਲਾਉਂਦਾ ਜੀ ਇਹਨਾਂ ਸੂਟਾਂ ਦੀ। ਆ ਲਓ, ਪੀਸ ਚੈੱਕ ਕਰੋ, ਖੂਬਸੂਰਤ ਪੀਸ, ਲਾਈਟ ਮਸਟਰਡ ਕਲਰ ਦਾ ਪੀਸ ਹੈ ਜੀ। ਘੇਰੇ ਤੇ ਐਮਬ੍ਰੋਇਡਰੀ ਹੈ ਜੀ। ਆ ਲਓ ਬਾਟਮ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਹੀ ਪ੍ਰਿੰਟਡ ਨੇ ਜੀ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਮਸਲੀਨ ਕਾਟਨ, ਪੂਰਾ ਲੰਬਾ ਚੌੜਾ ਦੁਪੱਟਾ। BRANDED ਆਰਟੀਕਲ ਨੇ ਜੀ ਸਾਰੇ। ਆ ਲਓ ਜੀ, ਆਫਟਰ ਸਟਿਚਿੰਗ ਚੈੱਕ ਕਰੋ ਜਰਾ, PRM brand ਦੇ ਪੀਸ ਨੇ, ਖੂਬਸੂਰਤ ਪੀਸ। ਆ ਲਓ ਜੀ, ਮਹਿੰਦੀ ਕਲਰ ਆ ਗਿਆ ਜੀ ਇਹਦੇ 'ਚ। ਪੀਸ ਚੈੱਕ ਕਰੋ, ਬਹੁਤ ਸ਼ਾਨਦਾਰ, ਪੂਰੀ ਲੈਂਥ ਦੇ ਸੂਟ ਨੇ ਜੀ। ਕੋਈ ਲਾਈਨਿੰਗ ਲਗਾਉਣ ਦੀ ਲੋੜ ਨਹੀਂ ਜੀ, ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਘੇਰਾ ਚੈੱਕ ਕਰ ਲਓ, ਨੈਕ ਦੇ ਉੱਪਰ ਮਿਰਰ ਦਾ ਕੰਮ ਕੀਤਾ ਹੋਇਆ। ਆ ਲਓ ਜੀ ਬਾਟਮ ਤੇ ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਪ੍ਰਿੰਟਿੰਗ ਦੇਖੋ ਦੁਪੱਟੇ ਦੀ ਕਿੰਨੀ ਸ਼ਾਨਦਾਰ ਔਰ ਪੂਰਾ ਲੰਬਾ ਚੌੜਾ ਦੁਪੱਟਾ ਜੀ, ਬਹੁਤ ਸੌਫਟ ਕਪੜਾ ਦੁਪੱਟੇ ਦਾ ਜੀ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਜੀ, ਬ੍ਰਾਂਡ ਚੈੱਕ ਕਰ ਲਓ, PRM brand ਦਾ ਪੀਸ ਹੈ। ਬਸ ਜਲਦੀ ਤੋਂ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਭੇਜ ਦਿਓ, ਸੂਟ ਤੁਹਾਡਾ ਪਹੁੰਚ ਜੂਗਾ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਕਲਰ ਆ ਗਿਆ, ਬਿਲਕੁਲ ਨਵਾਂ ਕਲਰ ਹੈ ਜੀ। ਬਾਹਾਂ ਵੀ ਦਿਖਾ ਦਿਓ ਨਾਲ ਜੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਨੈਕ ਦੇ ਉੱਪਰ ਵੀ ਮਿਰਰ ਦਾ ਕੰਮ ਕੀਤਾ ਹੋਇਆ, ਘੇਰੇ ਤੇ ਕਢਾਈ ਆ। ਆ ਲਓ ਜੀ, ਨਾਲ ਬਾਟਮ ਹੈ ਜੀ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ।
ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ, ਸਿਰਫ 1095 ਜੀ, courier all over India free. Next article ਦਿਖਾਊਂਗਾ। ਪੀਸ ਚੈੱਕ ਕਰੋ ਪਹਿਲਾਂ ਤਾਂ, ਫਿਦਾ ਬ੍ਰਾਂਡ ਦਾ ਪੀਸ ਹੈ। ਪੀਸ ਜਾਮ ਕਾਟਨ ਕੱਪੜਾ ਜੀ, ਘੇਰੇ ਦੇ ਉੱਪਰ ਕਟਵਰਕ ਦਾ ਕੰਮ ਕੀਤਾ ਹੋਇਆ ਜੀ, ਨਾਲ ਕਢਾਈ ਆ। ਬ੍ਰਾਂਡ ਚੈੱਕ ਕਰ ਲਓ, ਟੈਗ ਵੀ ਲੱਗਿਆ ਹੋਇਆ ਜੀ ਨਾਲ ਬ੍ਰਾਂਡ ਦਾ। ਫਿਦਾ ਬ੍ਰਾਂਡ ਦਾ ਪੀਸ ਹੈ, BRANDED ਪੀਸ ਹੈ ਜੀ। ਆ ਲਓ ਜੀ, ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਪੀਸ ਚੈੱਕ ਕਰੋ, ਕਿੰਨੇ ਸ਼ਾਨਦਾਰ ਪੀਸ ਨੇ ਜੀ, ਸਿਰਫ 1195 ਰੁਪਏ ਜੀ। ਬ੍ਰਾਂਡ ਚੈੱਕ ਕਰੋ, ਖੂਬਸੂਰਤ ਪੀਸ। ਆ ਲਓ ਜੀ, ਕਿੰਨਾ ਪਿਆਰਾ ਪੀਸ ਹੈ ਜੀ। ਬਸ ਜਲਦੀ ਤੋਂ ਜਲਦੀ, ਲੇਟ ਨਹੀਂ ਕਰਨਾ। ਆ ਲਓ ਜੀ, ਇੱਕ ਪੀਸ ਹੈਗਾ ਜੀ ਗਾਜਰੀ ਕਲਰ ਦਾ, ਇਹ ਪੀਸ ਦੋ ਹੀ ਨੇ ਜੀ। ਇਹ 1495, 1595 ਵਾਲੇ ਪੀਸ ਨੇ ਜੀ। ਜਾਮ ਕਾਟਨ ਕੱਪੜਾ। ਲਓ ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ ਹੈ, ਸਿਰਫ 1195 ਰੁਪਏ ਜੀ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ, ਬਹੁਤ ਵਧੀਆ ਖੂਬਸੂਰਤ ਮਸਲੀਨ ਕਾਟਨ ਦਾ ਹੀ ਦੁਪੱਟਾ ਜੀ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਆ। ਆ ਲਓ, ਕੀ ਬਾਤ ਹੈ। ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਸਿਰਫ 1195 ਜੀ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।